अच्छा जी ए सरदार ਦਾ ਕਮੈਂਟ ਆਇਆ ਹੈ ਇੰਡੀਆ ਤੋਂ ਕਿ ਮੈਡਮ ਡਰਨਾ ਮਤ ਹਮ ਸਰਦਾਰ ਹੈ ਆਪਕੇ ਸਾਥ ਹੈ ਜੀ ਸਾਨੂੰ ਵੀ ਪਤਾ ਹੈ ਕਿ ਇੰਡੀਆ ਦੇ ਜਿਹੜੇ ਸਰਦਾਰ ਲੋਗਾ ਜਿਹੜੇ ਪੰਜਾਬ ਕਮਿਊਨਿਟੀ ਆ ਇੰਡੀਆ ਦੀ ਉਹ ਪਾਕਿਸਤਾਨ ਨਾਲ ਖੜੀ ਹੈ ਠੀਕ ਹੈ ਉਜੰਗ ਨਹੀਂ ਚਾਹੁੰਦੇ ਕਿ ਜੰਗ ਹੋਵੇ ਇਧਰੋਂ ਅਸੀਂ ਵੀ ਨਹੀਂ ਚਾਹੁੰਦੇ ਹੈ ਕਿ ਜੰਗ ਹੋਵੇ پتہ ਜੰਗ ਵਿੱਚ ਨੁਕਸਾਨ ਕਿਉਂ ਨਾਲ ਜੰਗ ਵਿੱਚ ਉਧਰੋਂ ਤੁਹਾਡੇ ਲੋਕ ਮਰਨਗੇ ਇਧਰੋਂ ਸਾਡੇ ਲੋਕ ਮਰਨਗੇ ਮਰਨੀ ਕੌਣ ਆ ਆਵਾਮ ਮਰਨੀ ਹੈ ਠੀਕ ਹੈ ਆਵਾਮ ਦੇ ਮਰੇ ਨਾ ਕਿਸੇ ਵੱਡੇ ਨੂੰ ਕੋਈ ਫਰਕ ਨਹੀਂ ਪੈਂਦਾ ਆ ਠੀਕ ਹੈ ਤੇ ਇਹ ਜਿਹੜਾ ਤੁਸੀਂ ਗਾਲੀ ਗਲੋਚ ਕਰਦੇ ਹੋ ਇੱਕ ਦੂਜੇ ਨੂੰ ਬੜਾ ਬੁਰਾ ਭਲਾ ਕਹਿ ਰਹੇ ਹੋ ਕਿ ਪਾਕਿਸਤਾਨ ਨੇ ਐਂਜ ਕਰਤਾ ਉਹਨੇ ਇੰਡੀਆ ਨੇ ਐਂਜ ਕਰ ਦਿੱਤਾ ਇਹ ਇੱਕ ਦੂਜੇ ਨੂੰ ਬੁਰਾ ਭਲਾ ਕਰਨ ਨਾਲ ਕੁਝ ਨਹੀਂ ਬਣਨਾ ਹੈਗਾ ਠੀਕ ਹੈ ਬਸ ਦੁਆ ਕਰੋ ਅੱਲਾਹ ਬਿਹਤਰ ਕਰੇ ਤੇ ਅਸੀਂ ਵੀ ਤੁਹਾਡੇ ਨਾਲ ਆ ਜੀ ਤੁਸੀਂ ਟੈਨਸ਼ਨ ਨਾ ਲਓ ਤੁਸੀਂ ਸਾਡੇ ਨਾਲ ਹੋ ਤੁਸੀਂ ਤੁਹਾਡੇ ਨਾਲ ਆ ਆਹੋ ਬਸ ਦੁਆ ਕਰੋ ਕਿ ਅੱਲਾਹ ਸਭ ਬਿਹਤਰ ਕਰੇ ਤੇ ਤੁਸੀਂ ਪਾਕਿਸਤਾਨੋਂ ਜੋ ਦਿਲ ਕਰੇ ਮੋਸਟ ਵੈਲਕਮ ਅੱਛਾ ਜੀ ਇਹ ਸਰਦਾਰ ਦਾ ਕਮੈਂਟ ਆਇਆ ਹੈ ਇੰਡੀਆ ਤੋਂ ਕਿ ਮੈਡਮ ਡਰਨਾ ਮਤ ਹਮ ਸਰਦਾਰ ਹੈ ਆਪਕੇ ਸਾਥ ਹੈ ਜੀ ਸਾਨੂੰ ਵੀ ਪਤਾ ਹੈ ਕਿ ਇੰਡੀਆ ਦੇ ਜਿਹੜੇ ਸਰਦਾਰ ਲੋਕ ਆ ਜਿਹੜੇ ਪੰਜਾਬ ਕਮਿਊਨਿਟੀ ਆ ਇੰਡੀਆ ਦੀ ਉਹ ਪਾਕਿਸਤਾਨ ਨਾਲ ਖੜੇ ਆ ਠੀਕ ਹੈ ਉਜੰਗ ਨਹੀਂ ਚਾਹੁੰਦੇ ਕਿ جنگ ਹੋਵੇ ਇਧਰੋਂ ਅਸੀਂ ਨਹੀਂ ਚਾਹੁੰਦੇ ਆ ਕਿ جنگ ਹੋਵੇ ਪਤਾ ਹੈ جنگ ਵਿੱਚ ਨੁਕਸਾਨ ਕੀ ਹੋਣਾ جنگ ਵਿੱਚੋਂ ਉਧਰੋਂ ਤੁਹਾਡੇ ਲੋਕ ਮਰਨਗੇ ਇਧਰੋਂ ਸਾਡੇ ਲੋਕ ਮਰਨਗੇ ਮਰਨੀ ਕੌਣ ਆ ਆਵਾਮ ਮਰਨੀ ਆ ਠੀਕ ਹੈ ਆਵਾਮ ਦੇ ਮਰੇ ਨਾ ਕਿਸੇ ਵੱਡੇ ਨੂੰ ਕੋਈ ਫਰਕ ਨਹੀਂ ਪੈਂਦਾ ਆਏਗਾ ਠੀਕ ਹੈ ਤੇ ਇਹ ਜਿਹੜਾ ਤੁਸੀਂ ਗਾਲੀ ਗਲੋਚ ਕਰਦੇ ਹੋ ਇੱਕ ਦੂਜੇ ਨੂੰ ਬੜਾ ਬੁਰਾ ਭਲਾ ਕਹਿ ਰਹੇ ਹੋ ਕਿ ਪਾਕਿਸਤਾਨ ਨੇ ਇੰਜ ਕਰਤਾ ਉਹਨੇ ਇੰਡੀਆ ਨੇ ਇੰਜ ਕਰ ਦਿੱਤਾ ਇਹ ਇੱਕ ਦੂਜੇ ਨੂੰ ਬੁਰਾ ਭਲਾ ਕਹਿਣਾ ਕੁਝ ਨਹੀਂ ਵੰਣਾ ਆਏਗਾ ਠੀਕ ਹੈ ਬਸ ਦੁਆ ਕਰੋ ਅੱਲਾਹ ਬਿਹਤਰ ਕਰੇ ਤੇ ਅਸੀਂ ਵੀ ਤੁਹਾਡੇ ਨਾਲ ਆ ਜੀ ਤੁਸੀਂ ਟੈਨਸ਼ਨ ਨਾ ਲਓ ਤੁਸੀਂ ਸਾਡੇ ਨਾਲ ਹੋ ਤੁਸੀਂ ਸਾਡੇ ਨਾਲ ਆ ਆਹੋ ਬਸ ਦੁਆ ਕਰੋ ਕਿ ਅੱਲਾਹ ਸਭ ਬਿਹਤਰ ਕਰੇ ਤੇ ਤੁਸੀਂ ਪਾਕਿਸਤਾਨ ਹੋ